ਗੰਗੇ ਔਂਕੜ ਰੰਗ, ਉਹ ਰੰਗ ਤੇ ਅੰਗ ਹੀ ਬੋਲੀ ਜਾਂਦੀ ਸੀ। ਵੇਖੋ, ਨਹੀਂ ਇਸ ਤਰ੍ਹਾਂ ਹੋਣਾ ਚਾਹੀਦਾ। ਤੇ ਮੈਂ ਬੇਨਤੀ ਕਰਾਂਗਾ ਕਿ ਪੋਥੀਆਂ ਤੋਂ ਕਰ ਲਿਆ ਕਰੋ ਪਾਠ, ਕਿਉਂਕਿ ਪਾਠ ਸਿੱਖਣ ਵਾਸਤੇ ਪੋਥੀਆਂ, ਗੁਰੂ ਸਾਹਿਬ ਪਾਠ ਸਿੱਖਣ ਵਾਸਤੇ ਨਹੀਂ। ਇਹ ਜਦੋਂ ਸੰਥਿਆ ਕਰ ਲਈ, ਫਿਰ ਗੁਰੂ ਸਾਹਿਬ ਦੀ ਹਜ਼ੂਰੀ ਬੈਠ, ਮਹਾਰਾਜ ਦੀ ਤਾਬਿਆ ਬੈਠ ਕਰੋ, ਕੋਈ ਨਹੀਂ ਰੋਕਦਾ। ਤੇ ਇੱਕ ਹੋਰ ਬੇਨਤੀ ਹੈ ਕਿ ਜਦੋਂ ਗ੍ਰੰਥੀ ਸਿੰਘ ਹੁਕਮਨਾਮਾ ਲੈ ਲੈਂਦਾ ਹੈ, ਤੇ ਕਈਆਂ ਦੀ ਸਾਡਿਆਂ ਦੀ ਆਦਤ ਹੁੰਦੀ ਹੈ ਕਿ ਅਸੀਂ ਪਤਾ ਨਹੀਂ ਵੀ ਉਹ ਗ੍ਰੰਥੀ ਸਿੰਘ ਗਲਤ ਪੜ੍ਹਦਾ, ਉਹਦੇ ਤੇ ਵਿਸ਼ਵਾਸ ਨਹੀਂ, ਜਾਂ ਗੁਰੂ ਸਾਹਿਬਾਂ ਨੇ ਕਹਿੰਦੇ ਵੀ ਇਹ ਮੈਂ ਜਿਵੇਂ ਹੁਕਮਨਾਮਾ ਕਹਿਣਾ ਸੀ ਵੀ ਉਵੇਂ ਬੋਲਣਾ ਸੀ, ਗੁਰੂ ਸਾਹਿਬ ਤੂੰ ਇਹ ਬੋਲਿਆ ਨਹੀਂ, ਅਸੀਂ ਦੁਬਾਰਾ ਨਾਲ ਦੀ ਨਾਲ ਹੁਕਮਨਾਮਾ ਆਪ ਲੈਣ ਬੈਠ ਜਾਂਦੇ। ਜਾਂ ਤਾਂ ਸਾਨੂੰ ਗੁਰੂ ਸਾਹਿਬਾਂ ਤੇ ਵਿਸ਼ਵਾਸ ਨਹੀਂ ਕਿ ਗੁਰੂ ਸਾਹਿਬ ਨੇ ਜੇ ਮੈਂ ਬੁਲਾਉਣਾ ਸੀ, ਉਹ ਨਹੀਂ ਬੋਲਿਆ, ਤੇ ਜਾਂ ਫਿਰ ਗ੍ਰੰਥੀ ਸਿੰਘ ਤੇ ਵਿਸ਼ਵਾਸ ਨਹੀਂ, ਨਹੀਂ ਹੋਣਾ ਚਾਹੀਦਾ। ਦੂਜੀ, ਤੀਸਰਾ, ਜਦੋਂ ਗ੍ਰੰਥੀ ਸਿੰਘ ਨਿਤਨੇਮ ਕਰਦਾ ਹੈ ਜਾਂ ਬਾਣੀ ਹੋਰ ਵੀ ਚੱਲਦੀ, ਆਪਾਂ ਆਉਣੇ, ਆਪਣਾ ਫਰਜ਼ ਬਣਦਾ ਨਮਸਕਾਰ ਕਰੀਏ, ਬੈਠੀਏ। ਅੱਜ ਸਾਡੀ ਆਦਤ ਕੀ ਬਣ ਗਈ, ਅੱਜ ਹਰ ਗੁਰਦੁਆਰਾ ਸਾਹਿਬ ਹੀ ਸਾਡੇ ਵੈਸੇ ਤੇ ਬਚਾਅ ਹੈ, ਸਤਿਗੁਰਾਂ ਦੀ ਕਿਰਪਾ ਹੈ। ਤੇ ਨਹੀਂ ਤੇ ਅਸੀਂ ਥੋੜ੍ਹਾ ਜਿਹਾ ਮੱਥਾ ਟੇਕਦੇ ਹਾਂ, ਜਿੱਥੇ ਪ੍ਰਕਾਸ਼ ਉੱਥੇ ਤੇ ਮਹਾਰਾਜ ਸਿਰ ਨਿਵਾਇਆ ਮੱਥਾ ਟੇਕਿਆ, ਜਿੱਥੇ ਮਹਾਰਾਜ ਸੁਖਾਸਣ ਦੇ ਉੱਥੇ ਅਸੀਂ 10-10 ਮਿੰਟ ਲਾ ਲੈਂਦੇ ਹਾਂ। ਮਹਾਰਾਜ ਬੈਠੇ ਆ ਨਾ, ਉੱਥੇ ਤਾਂ ਅਸੀਂ ਹਾਜ਼ਰ ਬੈਠੇ। ਫਿਰ ਮੱਥਾ ਟੇਕਿਆ, ਨਾਲ ਦੀ ਨਾਲ ਗੁਟਕਾ ਫੜ ਲਿਆ। ਨਹੀਂ ਹੋਣਾ ਚਾਹੀਦਾ, ਅਸੀਂ ਸੁਣਨ ਜਾਂਦੇ ਹਾਂ। ਉਹੀ ਸਾਡੇ ਵਾਸਤੇ ਹੁਕਮਨਾਮਾ ਹੈ ਜਿਹੜਾ ਗ੍ਰੰਥੀ ਸਿੰਘ ਨਿਤਨੇਮ ਕਰਦਾ ਜਾਂ ਬਾਣੀ ਚੱਲਦੀ ਪਈ। ਇਹ ਜ਼ਰੂਰੀ ਹੈ ਨਾ ਕਰੇ। ਉਹ ਤਾਂ ਆਪਾਂ ਘਰੇ ਵੀ ਪੜ੍ਹ ਸਕਦੇ, ਨਿਤਨੇਮ ਘਰੇ ਕਰ ਸਕਦੇ। ਗੁਰੂ ਘਰ ਜਾਂਦੇ ਹਾਂ ਤਾਂ ਉੱਥੇ ਜਿਵੇਂ ਟੀਚਰ ਹੁਣ ਘਰ ਦਾ ਕੰਮ ਦਿੰਦੇ, ਆਪਾਂ ਘਰੇ ਆ ਕੇ ਕਰਦੇ ਨਾ। ਉੱਥੇ ਜੇ ਟੀਚਰ ਜਦੋਂ ਪੜ੍ਹਾਉਂਦਾ ਹੈ ਤੇ ਆਪਾਂ ਜੇ ਟੀਚਰ ਦੇ ਪੜ੍ਹਾਈ ਵੱਲ ਧਿਆਨ ਨਹੀਂ, ਆਪਾਂ ਹੋਰ ਕੰਮ ਕਰੀ ਜਾਵਾਂਗੇ ਤੇ ਗਾਂਹ ਅੱਗੇ ਦੂਸਰੇ ਦਿਨ ਦਾ ਲੈਸਨ ਕਿਵੇਂ ਕਰਾਂਗੇ? ਇਹ ਜ਼ਰੂਰੀ। ਇੱਕ ਹੋਰ, ਜਦੋਂ ਗ੍ਰੰਥੀ ਸਿੰਘ, ਮੈਂ ਬੜੇ ਵੇਰਾਂ ਨੋਟ ਕੀਤਾ, ਗ੍ਰੰਥੀ ਸਿੰਘ ਹੁਕਮਨਾਮਾ ਲੈਂਦਾ ਜਾਂ ਬਾਣੀ ਨਿਤਨੇਮ ਪੜ੍ਹਦਾ ਤੇ ਅਸੀਂ ਆਪਦੇ ਜਦੋਂ ਮੱਥਾ ਟੇਕਦੇ, ਪਰਕਰਮਾ ਕਰਦੇ ਹਾਂ ਤੇ ਅਸੀਂ ਜਾਂ ਤਾਂ ਵਾਹਿਗੁਰੂ ਉੱਚੀ ਸਾਰੀ ਬੋਲਾਂਗੇ ਤੇ ਜਾਂ ਫਿਰ ਤੁਕ ਪਹਿਲੋਂ ਚੁੱਕ ਲੈਂਦੇ ਹਾਂ ਅਸੀਂ। ਗ੍ਰੰਥੀ ਸਿੰਘ ਅਜੇ ਬੋਲਦਾ, ਪਿਛਲੀ ਤੁਕ ਅਸੀਂ ਪਹਿਲੋਂ ਅਗਲੀ ਤੁਕ ਪੜ੍ਹ ਲੈਂਦੇ ਹਾਂ ਕਿ ਗ੍ਰੰਥੀ ਸਿੰਘ ਜਿਹੜਾ ਗੁਰੂ ਸਾਹਿਬ ਦੀ ਹਜ਼ੂਰੀ ਬੈਠਾ ਹੈ ਤੇ ਉਹਨੂੰ ਨਹੀਂ ਆਉਂਦਾ। ਅਸੀਂ ਅਗਲੀ ਤੁਕ ਪਹਿਲਾਂ। ਫਿਰ ਹੁਕਮਨਾਮੇ ਤੇ ਨਹੀਂ ਬੋਲਣਾ ਚਾਹੀਦਾ। ਜਦੋਂ ਕੋਈ ਵੱਡਾ ਅਫਸਰ ਬੋਲਦਾ, ਆਪਾਂ ਲੀਡਰ ਬੋਲਦਾ, ਆਪਾਂ ਨਹੀਂ ਨਾ ਬੋਲਦੇ, ਸੁਣਦੇ ਹਾਂ। ਇਹ ਸਾਰਾ ਦੁਨੀਆ ਦਾ ਮਾਲਕ ਹੈ। ਹੁਕਮਨਾਮਾ ਚਾਹੇ ਆਪਾਂ ਨੂੰ ਯਾਦ ਹੈ, ਜੇ ਯਾਦ ਹੈ ਆਪਾਂ ਨੂੰ ਤੇ ਫਿਰ ਜੇ ਆਪਾਂ ਬੋਲਣਾ ਹੈ ਤੇ ਫਿਰ ਆਪਾਂ ਨੂੰ ਹੁਕਮਨਾਮਾ ਲੈਣ ਦੀ ਲੋੜ ਨਹੀਂ। ਤੇ ਹੁਕਮਨਾਮਾ ਜਦੋਂ ਗੁਰੂ ਸਾਹਿਬ ਬੋਲ ਰਹੇ, ਸਾਨੂੰ ਇਹ ਬਚਨ ਕਰ ਰਹੇ ਆ ਤੇ ਬੋਲਣਾ ਨਹੀਂ, ਸੁਣਨਾ, ਸੁਣਨ ਦੀ ਤਾਕਤ ਬਣਾਉਣੀ ਹੈ। ਅੱਜ ਸਾਡੇ ਉੱਤੇ ਸੁਣਨ ਦੀ ਤਾਕਤ ਘੱਟ ਹੋ ਗਈ ਤੇ ਬੋਲਣ ਦੀ ਜ਼ਿਆਦਾ ਹੋ ਗਈ। ਸੋ ਬੇਨਤੀਆਂ ਇੰਨੀਆਂ ਕੁ, ਬਸ ਥੋੜ੍ਹਾ ਆਪਾਂ ਗੁਰੂ ਨਾਨਕ ਸਾਹਿਬ ਦੀ ਵਡਿਆਈ 2 ਮਿੰਟ ਵਾਸਤੇ, ਸਤਿਨਾਮ ਵਾਹਿਗੁਰੂ ਦਾ ਸਿਮਰਨ, ਤੇ ਉਦੋਂ ਬਾਅਦ ਗੁਰੂ ਕੀ ਦੇਗ ਵਰਤਾਈ ਜਾਵੇਗੀ ਤੇ ਗੁਰੂ ਕਾ ਲੰਗਰ ਵੀ ਭਾਈ ਸਾਰਿਆਂ ਨੇ ਪੰਗਤਾਂ 'ਚ ਬੈਠ ਕਰਕੇ ਸਤਿਕਾਰ ਨਾਲ ਛਕਣਾ। ਤੇ ਜਿੰਨਾ ਚਿਰ ਸੰਗਤਾਂ ਲੰਗਰ ਨਹੀਂ ਛਕਦੀਆਂ ਤੇ ਇੱਕ ਹੱਥ ਜੋੜ ਕੇ ਬੇਨਤੀ, ਘਰ ਨੂੰ ਕਿਸੇ ਨੇ ਲੰਗਰ ਨਹੀਂ ਲਿਜਾਣਾ।
ਕਿਉਂਕਿ ਅਰਦਾਸਾਂ ਬੜੀਆਂ ਹੋਈਆਂ ਹੁੰਦੀਆਂ, ਕਿਸੇ ਦੀ ਕਲੇਸ਼ ਦੀ ਅਰਦਾਸ ਹੈ, ਬਿਮਾਰੀ ਦੀ ਅਰਦਾਸ ਹੈ, ਕਿਸੇ ਬੱਚੇ ਨੂੰ ਪੜ੍ਹਾਈ ਨਹੀਂ ਆਉਂਦੀ, ਕੋਈ ਕਿਵੇਂ ਹੈ, ਕੋਈ ਕਈ ਤਰ੍ਹਾਂ ਦੀਆਂ ਅਰਦਾਸਾਂ ਕਰਨੀਆਂ ਹੁੰਦੀਆਂ ਨੇ। ਤੇ ਥੋੜ੍ਹਾ ਜਿਹਾ ਛਕਣਾ ਜ਼ਰੂਰ ਹੈ ਤੇ ਘਰ ਨੂੰ ਜਾਣ ਦੇ ਲਾਲਚ ਥੋੜ੍ਹਾ ਘੱਟ ਕਰਨਾ। ਸਤਿਨਾਮ ਵਾਹਿਗੁਰੂ ਦਾ ਸਿਮਰਨ, ਸਾਰੇ ਸੰਗਤ ਸਾਰਿਆਂ ਦੀ ਹਾਜ਼ਰੀ ਲੱਗੇ। ਤੇ ਧੰਨ ਗੁਰੂ ਨਾਨਕ ਸਾਹਿਬ ਪਾਤਸ਼ਾਹ ਦਾ ਪਵਿੱਤਰ ਅਵਤਾਰ ਦਿਹਾੜਾ ਹੈ, ਉਹਦੀਆਂ ਲੱਖ ਲੱਖ ਵਧਾਈਆਂ। ਤੇ ਜਿਹੜਾ ਗੁਰੂ ਕੇ ਲੰਗਰ ਹਾਲ ਆਪਾਂ ਨੂੰ ਬਣਾਉਣ ਵਾਸਤੇ ਜਗ੍ਹਾ ਮਿਲੀ, ਉਸ ਦੀਆਂ ਵੀ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ। ਸਾਰਿਆਂ ਨੇ ਮਿਲ ਕਰਕੇ ਜ਼ਰੂਰ ਸਤਿਨਾਮ ਵਾਹਿਗੁਰੂ ਸਿਮਰਨ ਬੋਲ ਕੇ ਕਰਨਾ ਹੈ। ਸੰਗਤ ਬਹੁਤ ਹੈ, ਬੋਲ ਕੇ ਕਰਨਾ ਹੈ, ਕੋਈ ਰਸਨਾ ਵਾਂਝੀ ਨਾ ਰਵੇ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਬਾਕੀ ਸੰਗਤਾਂ ਨੂੰ ਵੀ ਬੇਨਤੀ ਹੈ, ਜਪਣ ਦੀ ਕਿਰਪਾਲਤਾ ਕਰੋ। ਕਲ ਤਾਰਨ ਗੁਰੂ ਨਾਨਕ ਆਇਆ, ਕਲ ਤਾਰਨ ਗੁਰੂ ਨਾਨਕ ਆਇਆ। ਕਲ ਤਾਰਨ ਗੁਰੂ ਨਾਨਕ ਆਇਆ, ਕਲ ਤਾਰਨ ਗੁਰੂ ਨਾਨਕ ਆਇਆ। ਧੰਨ ਗੁਰੂ ਨਾਨਕ, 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 ਧੰਨ ਗੁਰੂ ਧੰਨ ਗੁਰੂ ਨਾਨਕ, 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 ਗੁਰੂ ਨਾਨਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਕਮੇਟੀ ਨੂੰ ਤੇ ਸਾਡੇ ਪ੍ਰਧਾਨ ਸਾਹਿਬ ਭਾਈ ਬਲਵਿੰਦਰ ਸਿੰਘ, ਪਹਿਲਾ ਸਮਾਗਮ ਹੈ ਤੇ ਇਹਨਾਂ ਨੂੰ ਲੱਖ ਲੱਖ ਵਧਾਈ ਸਾਰੀ ਕਮੇਟੀ ਨੂੰ ਹੋਵੇ। ਤੇ ਹੁਣ ਸੰਬੋਧਨ ਆਪ ਨੂੰ ਆਪਦੇ ਸਨਮੁਖ ਹੋਣਗੇ ਸਾਡੇ ਸਤਿਕਾਰਯੋਗ ਭਾਈ ਬਲਵਿੰਦਰ ਸਿੰਘ ਗੁਰਦੁਆਰੇ ਦੇ ਪ੍ਰਬੰਧਕ ਸੇਵਾਦਾਰ ਹੈ, 2 ਮਿੰਟਾਂ ਵਾਸਤੇ ਉਹ ਆਪ ਨੂੰ ਸੰਬੋਧਨ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਰਮ ਸਤਿਕਾਰਯੋਗ ਗੁਰੂ ਮਹਾਰਾਜ ਦੀ ਹਜ਼ੂਰੀ ਵਿੱਚ ਬੈਠੀ ਸੰਗਤ, ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਸਾਰੀ ਸੰਗਤ ਨੂੰ, ਸਾਰੇ ਮਹੱਲੇ ਨੂੰ ਗੁਰੂ ਨਾਨਕ ਸਾਹਿਬ ਦੇ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ। ਇਹ ਆਪਾਂ ਜੋ ਵੱਡਾ ਗੁਰਪੁਰਬ ਸੀ, ਉਹ 5 ਤਰੀਕ ਨੂੰ ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਹੁੰਦਾ ਹੈ। ਆਪਾਂ ਨੂੰ ਇਹ ਲੇਟ ਕਿਉਂ ਮਨਾਉਣਾ ਪੈਂਦਾ ਸੀ, ਇਹਦਾ ਵੀ ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਆਪਾਂ ਨੂੰ ਐਤਵਾਰ ਜੋ ਗੁਰਪੁਰਬ ਤੋਂ ਬਾਅਦ ਆਉਂਦਾ ਹੈ, ਉਹ ਸਕੂਲ ਕਰਕੇ ਆਪਾਂ ਨੂੰ ਉਹ ਸਕੂਲ ਦੀ ਲੋੜ ਹੁੰਦੀ ਹੈ, ਆਪਾਂ ਤਾਂ ਐਤਵਾਰ ਕਰਦੇ ਹਾਂ। ਤੇ ਹੁਣ ਸੱਚੇ ਪਾਤਸ਼ਾਹ ਮਹਾਰਾਜ ਦੀ ਕਿਰਪਾ ਹੋ ਗਈ ਹੈ, ਸਾਰੀਆਂ ਸੰਗਤ ਦੀਆਂ ਅਰਦਾਸਾਂ ਦੇ ਨਾਲ ਬਾਬੇ ਨਾਨਕ ਦੀ ਕਿਰਪਾ ਹੋ ਗਈ ਹੈ। ਸਚਦੇਵਾ ਪਰਿਵਾਰ ਨੇ ਬਹੁਤ ਵੱਡੀ ਕਿਰਪਾ ਕੀਤੀ ਹੈ। ਬਹੁਤ ਇਸ ਮਹੱਲੇ ਤੇ, ਇਸ ਸੰਗਤ ਤੇ ਬਹੁਤ ਵੱਡੀ ਕਿਰਪਾ ਕੀਤੀ ਹੈ। ਮਹਾਰਾਜ ਸੱਚੇ ਪਾਤਸ਼ਾਹ ਉਹਨਾਂ ਦੀਆਂ ਸਾਰੀਆਂ ਖੁਸ਼ੀਆਂ, ਮਹਾਰਾਜ ਨੂੰ ਸੱਚੇ ਪਾਤਸ਼ਾਹ ਸਾਰੀਆਂ ਖੁਸ਼ੀਆਂ ਦੀਆਂ ਪੂਰੀਆਂ ਕਰੇ। ਔਰ ਜਿਸ ਭਾਵਨਾ ਦੇ ਨਾਲ ਉਹਨਾਂ ਨੇ ਇਹ ਅਰਦਾਸ ਕੀਤੀ ਹੈ, ਆਪਾਂ ਨੂੰ ਜਗ੍ਹਾ ਗੁਰੂ ਸਾਹਿਬ ਭੇਟ ਕੀਤੀ ਹੈ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਸਾਰੀ ਸੰਗਤ ਵੱਲੋਂ। ਔਰ ਇਹ ਜੋ ਬਹੁਤ ਵੱਡਾ ਦਾਨ ਹੈ, ਇਹ ਕਿਸੇ ਹਰ ਇੱਕ ਦੇ ਮਨੁੱਖ ਦੇ ਹਿੱਸੇ ਨਹੀਂ ਆਉਂਦਾ। ਇਹ ਕੋਈ ਕਰਮਾਂ ਵਾਲਾ ਬਹੁਤ ਵਡਭਾਗਾ ਜੀ ਹੁੰਦਾ ਹੈ, ਜਿਨ੍ਹਾਂ ਦੇ ਇਹ ਏਡਾ ਵੱਡਾ ਕੰਮ ਹਿੱਸੇ ਆਉਂਦਾ ਹੈ। ਔਰ ਸਾਰੀ ਜ਼ਿੰਦਗੀ ਵਾਸਤੇ, ਸਾਰੀ ਉਮਰ ਜਿੰਨਾ ਚਿਰ ਇਹ ਦੁਨੀਆ ਹੈ, ਓਨਾ ਚਿਰ ਸਚਦੇਵਾ ਪਰਿਵਾਰ ਦਾ ਨਾਂ ਇੱਥੇ ਗੂੰਜੂਗਾ। ਇਹ ਜਗ੍ਹਾ ਥੋੜ੍ਹੀ ਹੈ, ਬਾਹਲੀ ਹੈ, ਚੰਗੀ ਹੈ, ਮਾੜੀ ਹੈ, ਇਹ ਸੱਚੇ ਪਾਤਸ਼ਾਹ ਮਹਾਰਾਜ ਆਪ ਜਾਣਦੇ ਹੈ। ਪਰ ਸਚਦੇਵਾ ਪਰਿਵਾਰ ਨੇ ਇਹ ਬਹੁਤ ਵੱਡਾ, ਬਹੁਤ ਵੱਡਾ ਉਪਰਾਲਾ ਕੀਤਾ ਹੈ, ਜਿਹੜਾ ਕਿ ਕਹਿਣਾ ਬਹੁਤ ਸੌਖਾ ਹੈ, ਪਰ ਕਰਨਾ ਬੜਾ ਔਖਾ ਹੈ। ਸੱਚੇ ਪਾਤਸ਼ਾਹ ਮਹਾਰਾਜ ਕਿਰਪਾ ਕਰੇ, ਇਹਨਾਂ ਦੇ ਪਰਿਵਾਰ ਨੂੰ ਲੱਖ ਲੱਖ ਵਧਾਈ ਹੈ। ਔਰ ਇਹਨਾਂ ਦੇ ਪਰਿਵਾਰ ਸੱਚੇ ਪਾਤਸ਼ਾਹ ਬਾਬੇ ਨਾਨਕ ਦੀ ਕਿਰਪਾ ਦੇ ਉਹਨਾਂ ਦੇ ਚਰਨਾਂ 'ਚ ਅਰਦਾਸ ਕਰਦੇ ਹਾਂ, ਸੱਚੇ ਪਾਤਸ਼ਾਹ ਇਹਨਾਂ ਦੇ ਪਰਿਵਾਰ ਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਮਹਾਰਾਜ ਕਿਰਪਾ ਕਰੇ। ਔਰ ਜਦੋਂ ਤੋਂ ਇਹ ਗੁਰਪੁਰਬ ਦੀ ਆਪਾਂ ਆਪਣੇ ਗੁਰੂ ਸਾਹਿਬ ਦੇ, ਗੁਰਦੁਆਰਾ ਸਾਹਿਬ ਦੀ ਸੇਵਾ ਸੰਭਾਲੀ ਹੈ, ਪਹਿਲਾਂ ਸਾਡੇ ਵੱਡੇ ਭਰਾ ਪਟਵਾਰੀ ਸਾਹਿਬ ਧਰਮਪਾਲ ਜੀ, ਉਹਨਾਂ ਨੇ ਸੇਵਾ ਬਹੁਤ ਤਨਦੇਹੀ ਨਾਲ ਦਿਨ ਰਾਤ, ਉਹਨਾਂ ਦੀ ਉਮਰ ਵੀ ਨਾਲੇ ਕਿੰਨੀ ਸੀ ਤੇ ਉਹਨਾਂ ਨੇ ਫਿਰ ਵੀ ਦਿਨ ਰਾਤ ਇੱਕ ਕਰਕੇ ਇਸ ਜਗ੍ਹਾ ਦਾ, ਹੁਣ ਆਪਾਂ ਨੂੰ ਸ਼ਹਿਰ ਦੇ ਵਿੱਚ ਇਹ ਸੁਣਨ ਨੂੰ ਮਿਲਦਾ ਵੀ ਗੁਰਦੁਆਰਾ ਹੈਗਾ ਹੈ, ਵੀ ਆਨੰਦਗੜ੍ਹ ਸਾਹਿਬ ਗੁਰਦੁਆਰਾ ਉਹ ਸ਼ਹਿਰ 'ਚ ਹੈ, ਤੇ ਇਹ ਬਹੁਤ ਵੱਡੀ ਸੰਗਤ ਦੀ ਕਿਰਪਾ ਹੈ। ਇਹ ਸੰਗਤ ਦੀ ਸਹਿਯੋਗ ਨਾਲ ਸਾਰਾ ਕੁਝ ਹੋਇਆ ਹੈ। ਔਰ ਸਾਡੀ ਜੋ ਕਮੇਟੀ ਹੈ, ਸਾਰੀ ਕਮੇਟੀ ਸਾਰੀ, ਮੈਂ ਨਾਂ ਇੱਕ ਦਾ ਲਵਾਂ ਤੇ ਕੰਮ ਖਰਾਬ ਹੈ। ਸਾਰੀ ਕਮੇਟੀ ਸਾਡੀ ਬਹੁਤ ਹੀ ਤਨਦੇਹੀ ਦੇ ਨਾਲ ਦਿਨ ਰਾਤ ਮਿਹਨਤ ਕਰਕੇ, ਅਸੀਂ ਤੜਕੇ 5-5 ਵਜੇ ਤੋਂ ਵਜੇ ਲੱਗ ਜਾਂਦੇ, ਫੋਨ ਕਰ ਲਾਈਏ ਦੂਜੇ ਨੂੰ ਵੀ ਉੱਠੋ, ਅੱਜ ਰਾਹੀ ਕਰਨੀ ਹੈ, ਅੱਜ ਆਹ ਕਰਨਾ ਹੈ, ਅੱਜ ਉਹ ਕਰਨਾ ਹੈ। ਔਰ ਹੁਣ ਬਾਕੀ ਦੂਜੀ ਗੱਲ, ਸਾਡੇ ਇਹ ਸਾਰਾ ਜੋ ਪੰਜਾਬ ਹੈ, ਧਰਤੀ ਗੁਰੂ ਪੀਰਾਂ ਦੀ ਹੈ, ਬਹੁਤ ਸੋਹਣਾ ਸਾਰਾ ਪੰਜਾਬ ਹੈ, ਸੱਚੇ ਪਾਤਸ਼ਾਹ ਦੀ ਕਿਰਪਾ ਹੈ ਔਰ ਸਭ ਤੋਂ ਸੋਹਣਾ ਮੁਕਤਸਰ ਹੈ। ਤੇ ਮੈਨੂੰ ਇਹ ਲੱਗਦਾ ਹੈ ਵੀ ਸਾਡੇ ਮਹੱਲੇ ਸੋਹਣਾ ਹੋਰ ਹੈ ਹੀ ਨਹੀਂ, ਵੀ ਸਾਡਾ ਮਹੱਲਾ ਇੰਨਾ, ਇੱਥੇ ਸਾਡੇ ਮਹੱਲੇ ਇੰਨਾ ਪਿਆਰ ਹੈ, ਇੰਨਾ ਇਤਫਾਕ ਹੈ, ਹਰ ਗੱਲ ਜੋ ਮਤਲਬ ਕਹਿੰਦੇ ਆ ਬੜੇ ਖਿੜੇ ਮੱਥੇ ਸਾਰੇ ਘਰਾਂ ਦੇ ਵਿੱਚ ਉਹ ਬੜੀ ਮਤਲਬ ਵਧੀਆ ਕਬੂਲੀ ਜਾਂਦੀ ਹੈ। ਔਰ ਹੁਣ ਅਸੀਂ ਆ ਜੋ ਸਚਦੇਵਾ ਪਰਿਵਾਰ ਨੇ ਉਪਰਾਲਾ ਕੀਤਾ, ਆਪਾਂ ਨੂੰ ਜਗ੍ਹਾ ਦਾਨ ਕੀਤੀ ਹੈ, ਅਸੀਂ ਉਹਦੀ ਜੋ ਢੋਆ ਸ਼ੁਰੂ ਕੀਤੀ ਹੈ, ਉਹਦੇ ਵਾਸਤੇ ਅਸੀਂ ਹਰ ਜਿਹਦੇ ਵੀ ਘਰੇ ਗਏ ਆ ਸੇਵਾ ਲੈਣ, ਤੇ ਕਿਸੇ ਵੀ ਪਰਿਵਾਰ ਨੇ ਜੇ ਅਸੀਂ ਕਿਸੇ ਤੋਂ 1000 ਰੁਪਇਆ ਤੇ ਉਹਨੂੰ ਸਾਨੂੰ 1500 ਦਿੱਤਾ ਹੈ। ਔਰ ਮੈਂ ਸਾਰੇ ਮਹੱਲੇ ਦਾ, ਜਿਨ੍ਹਾਂ ਜਿਨ੍ਹਾਂ ਭਰਾਵਾਂ ਨੇ ਸੇਵਾ ਦਿੱਤੀ ਹੈ, ਜਿਨ੍ਹਾਂ ਜਿਨ੍ਹਾਂ ਨੇ ਇਸ ਜੱਗ ਦੇ ਹਿੱਸਾ ਪਾਇਆ ਹੈ, ਸਾਰੇ ਹੀ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਔਰ ਉਹਨਾਂ ਦਾ ਵੀ ਨਾਂ ਚਲੋ ਕਹਿੰਦੇ ਖੂਹ ਬਿਨਾਂ ਤਲਾਬ ਭਰ ਜਾਂਦਾ ਹੈ, ਤੇ ਇਹ ਜਗ੍ਹਾ ਜੋ ਬਣ ਜਾਣੀ ਹੈ, ਇਹ ਸਾਰੇ ਮਹੱਲੇ ਵਾਸਤੇ, ਆਪਣੇ ਦਰਬਾਰ ਸਾਹਿਬ ਵਾਸਤੇ ਬਣਨੀ ਬਣਨੀ ਹੈ। ਔਰ ਸਾਰੇ ਮਹੱਲੇ ਨੂੰ ਵੀ ਇੱਥੇ ਕਿਸੇ ਕੋਈ ਕਿੱਟੀ ਪਾਰਟੀ, ਕੋਈ ਬੱਚੇ ਦਾ ਕਰਨਾ, ਕੋਈ ਫੰਕਸ਼ਨ ਕਰਨਾ, ਕੋਈ ਹੋਰ ਲੇਡੀਜ਼ ਗੀਤ ਸੰਗੀਤ ਹੈ, ਇਹ ਸਾਰਾ ਹਾਲ ਬਣ ਜਾਣਾ, ਸਾਰੇ ਮਹੱਲੇ ਨੂੰ ਬੜਾ ਇਹਦਾ ਫਾਇਦਾ ਹੋਣਾ ਹੈ। ਔਰ ਆਪਾਂ ਫਿਰ ਯਾਦ ਰੱਖਿਆ ਕਰਾਂਗੇ ਵੀ ਇੱਥੇ ਇਹ ਬੰਦੇ ਸੀਗੇ ਜਿਨ੍ਹਾਂ ਨੇ ਉਪਰਾਲਾ ਕੀਤਾ ਸੀ, ਤੇ ਜਿਹੜਾ ਬਹੁਤ ਵੱਡਾ ਪਰਿਵਾਰ ਸੀ, ਸਾਨੂੰ ਬਹੁਤ ਵੱਡਾ ਉਪਰਾਲਾ ਕੀਤਾ ਸੀ ਸਚਦੇਵਾ ਪਰਿਵਾਰ ਨੇ, ਉਹਨਾਂ ਨੇ ਸਾਨੂੰ ਇਹ ਕਿਰਪਾ ਕੀਤੀ ਸੀ ਤੇ ਅੱਜ ਅਸੀਂ ਉੱਥੇ ਆਪਦਾ ਵਧੀਆ ਖੁਸ਼ੀਆਂ ਦੇ ਨਾਲ ਫੰਕਸ਼ਨ ਕਰਦੇ ਹਾਂ। ਔਰ ਸਾਡੇ ਵਿੱਚ ਇੱਥੇ ਸਚਦੇਵਾ ਪਰਿਵਾਰ ਦੇ ਮੇਰੇ ਕੋਲ ਦੋ ਆਏ ਆ, ਬੱਬੂ ਹੋਣੀ, ਬੱਬੂ ਜੀ ਅੰਦਰ ਆਇਓ।
ਬੇਨਤੀ ਕਰਕੇ ਸੀਮਿੰਟ ਸਰੀਆ ਰੇਤਾ ਬਜਰੀ।
ਤੇ ਸਚਦੇਵਾ ਜੀ ਅੰਦਰ, ਸਚਦੇਵਾ ਸਾਹਿਬ, ਮੈਂ ਹੁਣ ਸਾਰੇ ਮਹੱਲੇ ਨੂੰ ਬੇਨਤੀ ਕਰਦਾ, ਆਪਾਂ ਬਹੁਤ ਵੱਡਾ ਇਹ ਉਪਰਾਲਾ ਹੈ ਆਪਾਂ ਹੁਣ ਸਾਰਿਆਂ ਨੇ ਇਹਦੇ ਵਿੱਚ ਹਿੱਸਾ ਪਾਉਣਾ ਹੈ, ਜਿੰਨੀ ਕੋਈ ਜੋਗਾ ਹੈ, ਕੋਈ ਸੀਮੈਂਟ, ਕੋਈ ਸਰੀਆ, ਕੋਈ ਬਜਰੀ, ਕੋਈ ਰੇਤਾ, ਕੋਈ ਮਾਇਆ, ਇਹ ਸਾਰੇ ਭਰਾਵਾਂ ਨੇ ਆਪਾਂ ਹੁਣ ਇਹ ਆਪਾਂ ਉਹਨਾਂ ਨੇ ਤਾਂ ਬਹੁਤ ਵੱਡਾ ਆਪਣੇ ਤੇ ਸਿਰ ਅਹਿਸਾਨ ਕਰਦਾ ਹੈ, ਹੁਣ ਇਹਨੂੰ ਸਿਰੇ ਆਪਾਂ ਲਾਉਣਾ ਹੈ। ਔਰ ਮੈਂ ਖਾਸ ਕਰਕੇ ਸਾਡੇ ਜੋ ਮਹੱਲਾ ਹੈ ਇੱਥੇ, ਮਹੱਲੇ ਦਾ ਆਸ ਪੜੋਸ ਹੈ, ਇਹ ਮਹੱਲੇ ਦੀ ਸੇਵਾ ਕਰਨ ਸਾਡੇ ਜੋ ਲੇਡੀ ਭੈਣਾਂ ਹੈ ਸਾਡੀਆਂ, ਜੋ ਸਾਥੋਂ ਵੱਧ ਸੇਵਾ ਕਰਦੀਆਂ ਹੈ। ਔਰ ਉਹ ਜੋ ਉਹਨਾਂ ਨੂੰ ਜੋ ਪੁੰਨ ਲੱਗਣਾ ਹੈ, ਉਹ ਮੇਰਾ ਖਿਆਲ ਜਿੰਨਾ ਸਚਦੇਵਾ ਪਰਿਵਾਰ ਨੇ ਕੀਤਾ ਹੈ, ਉਹਨੂੰ ਵੱਧ ਉਹਨਾਂ ਲੱਗਣਾ ਹੈ, ਜੋ ਉਹਨਾਂ ਸੇਵਾ ਉਹ ਕਰਦੀਆਂ ਹੈ। ਦਿਨ ਰਾਤ ਸੁਬਾਹ ਲੈ ਕੇ ਸ਼ਾਮ ਤੱਕ ਉਹ ਨਹੀਂ ਵੇਖਦੀਆਂ ਵੀ ਸਰਦੀ ਆ ਗਰਮੀ ਹੈ। ਔਰ ਉਹਨਾਂ ਭੈਣਾਂ ਭਰਾਵਾਂ ਦਾ, ਉਹਨਾਂ ਮਾਵਾਂ ਦਾ, ਬਜ਼ੁਰਗਾਂ ਦਾ, ਬੀਬੀਆਂ ਦਾ, ਭੈਣਾਂ ਦਾ ਬਹੁਤ ਬਹੁਤ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਤੇ ਹੁਣ ਅਸੀਂ ਸਾਰੀ ਕਮੇਟੀ ਵੱਲੋਂ ਸ਼ਿੰਦਾ ਜੀ, ਧੀਰ ਸਾਹਿਬ, ਰਵੀ ਆਓ ਆਪਾਂ, ਮਾਸਟਰ ਜੀ, ਆਪਾਂ ਸਚਦੇਵਾ ਪਰਿਵਾਰ ਨੂੰ ਆਪਣੇ ਕੋਲ ਪਹਿਲੀ ਵਾਰ ਆਏ ਆਪਾਂ ਥਾਂ ਦੇਣ ਤੋਂ ਬਾਅਦ ਤੇ ਆਪਾਂ ਉਹਨਾਂ ਦਾ ਸਨਮਾਨ ਸਤਿਕਾਰ ਕਰਨਾ ਹੈ। ਉਹਨਾਂ ਨੂੰ ਸਰੋਪਾਉ ਭੇਟ ਕਰਕੇ ਆਪਾਂ ਉਹਨਾਂ ਦਾ ਵਿਸ਼ੇਸ਼ ਤੌਰ ਤੇ ਸਾਰੇ ਮਹੱਲੇ ਵੱਲੋਂ, ਸਾਰੀ ਸੰਗਤ ਵੱਲੋਂ, ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਉਹਨਾਂ ਦਾ ਆਪਾਂ ਸਨਮਾਨ ਕਰਨਾ ਹੈ। ਮਨੀਸ਼ ਜੀ, ਸਾਡੇ ਐਮਸੀ ਸਾਹਿਬ ਲੇਟ, ਤੁਸੀਂ ਲੇਟ ਹੋ ਗਏ ਤੇ ਸਾਡਾ ਐਮਸੀ ਸਾਹਿਬ ਸਾਡੇ ਮਨਜੀਤ ਜੀ, ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਇਹਨਾਂ ਨੇ ਵੀ ਬਹੁਤ ਵੱਡਾ ਜੋ ਯੋਗਦਾਨ ਹੈ ਵੀ ਕਿਸੇ ਪਾਸਿਓਂ ਵੀ ਢਿੱਲ ਨਹੀਂ ਕਰਦੇ, ਇਹ ਵੀ ਹਰ ਤਰ੍ਹਾਂ ਦੀ ਸੇਵਾ ਦੇ ਪਾਉਣ ਨਾਲ ਤਿਆਰ ਰਹਿੰਦੇ ਆ। ਤੇ ਆਓ ਸੇਵਾ ਜੀ, ਇਹ ਤੁਹਾਨੂੰ ਸਾਰੇ ਭਰਾਵਾਂ ਨੂੰ ਬੇਨਤੀ ਹੈ ਵੀ ਸੀਮੈਂਟ, ਸਰੀਆ, ਬਜਰੀ, ਰੇਤਾ, ਹੁਣ ਇਹ ਬਹੁਤ ਵੱਡਾ ਕੰਮ ਹੈ, 6-7 ਲੱਖ ਦਾ ਖਰਚਾ ਹੈ। ਤੇ ਆਪਾਂ ਸਾਰੇ ਸੰਗਤ ਦੇ ਨਾਲ, ਸੰਗਤ ਦੇ ਮੂਹਰੇ ਕੋਈ ਚੀਜ਼ ਵੱਡੀ ਨਹੀਂ ਹੁੰਦੀ, ਸਾਰੀ ਚੀਜ਼ ਛੋਟੀ ਪੈ ਜਾਂਦੀ ਹੈ ਜਦੋਂ ਸੰਗਤ ਦੀ ਕਿਰਪਾ ਹੋ ਜਾਏ। ਸਾਰੇ ਭਰਾਵਾਂ ਨੂੰ ਬੇਨਤੀ ਹੈ ਕਿ ਆਪਾਂ ਹੁਣ ਸਾਰੇ ਹਿੱਸਾ ਪਾਈਏ ਔਰ ਸਚਦੇਵਾ ਪਰਿਵਾਰ ਦੇ ਜੋ ਮੈਂਬਰ ਆਏ ਉਹਨਾਂ ਨੂੰ ਸਨਮਾਨਿਤ ਕਰਨਾ ਹੈ। ਚਲੋ ਪਹਿਲਾਂ ਆਇਓ, ਉੱਪਰ ਆਇਓ, ਗਲਤੀ ਨਾਲ ਲੈਣੇ 100 ਰੁਪਏ। ਮਹਾਰਾਜ 100 ਰੁਪਏ ਲੈਂਦੇ ਆ। ਚਲੋ ਪਹਿਲਾਂ ਪਹਿਲਾਂ ਗ੍ਰੰਥੀ ਸਿੰਘ ਕਰਦੇ ਨੇ। ਆਓ ਜੀ ਸਿੰਘ ਸਾਹਿਬ, ਆਇਓ। ਆਓ ਜੀ, ਆਓ ਜੀ ਬਾਬਾ, ਬਾਬਾ ਸਿੰਘ ਪਾਓ ਜੀ। ਹਾਂ, ਪਾਓ। ਆਓ ਮਨੀਸ਼ ਜੀ। ਆਓ ਕਾਲਾ ਜੀ। ਆਓ ਜੀ।
ਜੈਕਾਰਾ।
ਲਓ ਜੀ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਆਓ ਜੀ।
ਆਈਓ, ਆਓ ਜੀ, ਆਓ ਕਾਲਾ ਜੀ, ਅੱਗੇ ਅੱਗੇ ਗੋਲੀ ਅੱਗੇ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬਾਬਾ ਜੀ।
ਆਓ ਜੀ ਰਾਗੀ ਸਾਹਿਬ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਮਨੀਸ਼ ਜੀ ਪਾਓ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਆਓ ਜੀ ਸਾਹਿਬ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਆਓ ਮਨੀਸ਼ ਸਾਹਿਬ।
ਬੈਕ ਸਾਈਡ।
ਆਇਓ ਇੱਧਰ ਆਇਓ। ਅੱਛਾ, ਹੁਣ ਇੱਧਰ ਆਓ। ਆਓ ਜੀ।
ਬੈਕ ਸਾਈਡ ਆਈ ਮੇਰੀ।
ਆਓ ਜੀ, ਆਪਣੇ।
ਆਓ ਭਾਈ,
ਮੈਂ ਲੰਘਿਆ ਨਹੀਂ ਜਾਣਾ ਹੁਣ।
ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਵੰਸ਼ ਜੀ, ਵੰਸ਼। ਵੰਸ਼ ਕਿਹੜਾ ਕਿੱਥੇ ਆ? ਆ ਜਾ ਵੰਸ਼। ਸੇਵਾ ਤਾਂ ਬਹੁਤ ਬੱਚੇ ਕੀਤੀ, ਪਰ ਤੂੰ ਬਾਹਲੀ ਕੀਤੀ ਹੈ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਲੈ ਸੇਵਾ ਤਾਂ ਬਹੁਤ ਬੱਚੇ ਨੇ ਕੀਤੀ ਹੈ, ਪਰ ਇਹਨੇ ਬਾਹਲੀ ਕੀਤੀ ਸੀ। ਲਓ ਜੀ, ਵਾਹਿਗੁਰੂ ਜੀ ਕਾ ਖਾਲਸਾ। ਹੁਣ ਲੰਗਰ ਛਕਣਾ ਹੈ ਤੇ ਲੰਗਰ ਛਕਣਾ ਬੜੀ ਮਰਜ਼ਾਦਾ ਦਾ। ਲੰਗਰ ਨਾਲ ਛਕਣਾ ਹੈ, ਜਿਹੜਾ ਬਾਅਦ ਚ ਆਪਾਂ ਵੰਡਣਾ, ਵੱਧ ਗਿਆ ਉਹ ਵੰਡ ਹੀ ਦੇਣਾ ਹੈ। ਤੇ ਸਭ ਤੋਂ ਪਹਿਲਾਂ ਜੋ ਸਾਡੇ ਭਰਾ ਉਹਨਾਂ ਨੂੰ, ਬਾਅਦ ਚ ਭਾਈ ਭੈਣਾਂ ਨੂੰ। ਪਹਿਲਾਂ ਦੇਖੋ ਤੁਸੀਂ।